ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਉੱਨੀ ਸਾਲ ਦੀ ਲੜਕੀ ਦਾ ਕਤਲ ਕੀਤਾ ਗਿਆ ਸੀ, ਉਸ ਨੂੰ ਇਨਸਾਫ ਦਿਵਾਉਣ ਦੇ ਲਈ ਡੱਲੇਵਾਲ ਰੋਡ ਜਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਟੱਲਿਆ ਰੋਡ ਤਾਂ ਵੈਸੇ ਜਿਹੜਾ ਹਾਈਵੇ, ਅਸੀਂ ਕੋਈ ਸ਼ੌਕ ਨੂੰ ਜਾਮ ਨਹੀਂ ਕੀਤਾ, ਸਾਡੀ ਮਜਬੂਰੀ ਆ। ਅਸੀਂ ਚਾਰ ਦਿਨ ਦੇ ਇਸ ਗੱਲ ਤੇ ਤੁਰੇ ਫਿਰਦੇ ਹਾਂ। ਪ੍ਰਸ਼ਾਸਨ ਨੇ ਸਾਨੂੰ ਪਰਸੋਂ ਵਿਸ਼ਵਾਸ ਦਵਾਇਆ ਸੀ ਵੀ ਇਹ ਦੋ ਦਿਨ ਦੇ ਵਿੱਚ ਸਾਰੇ ਦੋਸ਼ੀ ਫੜੇ ਜਾਣਗੇ, ਪਰ ਕੱਲ੍ਹ ਫਿਰ ਮਜਬੂਰੀ ਬਸ ਅਸੀਂ ਐਲਾਨ ਕੀਤਾ। ਅੱਜ ਬਾਰਾਂ ਵਜੇ ਦੇ ਹੀ ਇੱਥੇ ਹਾਂ ਅਸੀਂ, ਸਗੋਂ ਪੰਦਰਾਂ ਵੀਹ ਮਿੰਟ ਲੇਟ ਜਾਮ ਲਾਇਆ, ਪ੍ਰਸ਼ਾਸਨ ਦਾ ਰਵੱਈਆ ਦੇਖਦੇ ਵੀ ਕੀ ਕਰਦਾ। ਪਰ ਪ੍ਰਸ਼ਾਸਨ ਸਾਡੇ ਕੋਲੇ ਜਦੋਂ ਅਸੀਂ ਦੋਨੇ ਰੋਡ ਬਲਾਕ ਕਰਤੇ, ਅਸੀਂ ਪਰ ਲੋਕਾਂ ਦੇ ਸਮੱਸਿਆ ਨੂੰ ਧਿਆਨ 'ਚ ਰੱਖਦੇ ਕੁਝ ਸਮਾਂ ਅਸੀਂ ਇੱਕ ਪਾਸਾ ਬੰਦ ਰੱਖਿਆ ਵੀ ਚਲੋ ਪ੍ਰਸ਼ਾਸਨ ਦਾ ਕੀ ਰੌਲਾ। ਉਦੋਂ ਬਾਅਦ 'ਚ ਅਸੀਂ ਇੱਥੋਂ ਐਲਾਨ ਕਰਤਾ ਵੀ ਘੰਟੇ ਦੇ ਵਿੱਚ ਵੀ ਸਾਡੇ ਨਾਲ ਪ੍ਰਸ਼ਾਸਨ ਗੱਲ ਕਰੇ। ਉਹਦੇ 'ਚ ਡਿਪਟੀ ਸਾਹਿਬ ਇੱਥੇ ਆਏ, ਐਸ ਐਚ ਓ ਸਾਹਿਬ ਸੀਗੇ, ਹੋਰ ਪੁਲਿਸ ਦੇ ਅਧਿਕਾਰੀ ਆਏ ਸਾਡੀ। ਅਸੀਂ ਉਹਨੇ ਚਿਰ 'ਚ ਕਮੇਟੀ ਬਣਾ ਲਈ ਸੀ। ਕਮੇਟੀ ਦਾ ਜਦੋਂ ਗੱਲਬਾਤ ਹੋਈ ਤੇ ਉੱਥੇ ਫੇਰ ਜੇ ਡਿਪਟੀ ਸੀਗਾ, ਸ਼ਾਇਦ ਸ਼ਵੇਕ ਸਿੰਘ ਸੀ ਉਹਨਾਂ ਦਾ ਨਾਂ ਲਿਖਿਆ, ਮੈਨੂੰ ਪੂਰਾ ਨਹੀਂ ਪਤਾ, ਤੇ ਐਸ ਐਚ ਓ ਸਾਹਿਬ ਸੀਗੇ। ਅਸੀਂ ਕੋਸ਼ਿਸ਼ ਕਰੀ ਵੀ ਸਾਨੂੰ ਤੁਸੀਂ ਟੂ the point ਗੱਲ ਦੱਸੋ ਵੀ ਸਾ- ਤਿੰਨ ਦੋਸ਼ੀ ਉਹਨਾਂ ਨੇ ਕਿਹਾ ਫੜ ਲਿਆ, ਇੱਕ ਰਹਿੰਦਾ ਸੀ। ਆਖਿਆ ਵੀ ਕਦੋਂ ਫੜੋਗੇ ਤੁਸੀਂ? ਉਸ ਗੱਲ ਤੇ ਉਹ ਡਿਪਟੀ ਗੱਲ ਨੂੰ ਘੁਮਾ ਰਿਹਾ ਸੀਗਾ ਬਈ ਅਸੀਂ ਪਚਾਨਵੇਂ ਪਰਸੈਂਟ ਤਾਂ ਕੰਮ ਕਰਤਾ। ਸੋ ਗੱਲ ਕੀ ਵੀ ਉੱਥੋਂ ਫਿਰ ਉਹ ਚਲੇ ਗਏ, ਸਾਡੀ ਗੱਲ ਟੁੱਟ ਗਈ। ਟੁੱਟੀ ਤੇ ਜਿੱਥੋਂ ਤੱਕ ਮੇਰੀ ਸਮਝ ਆ ਤੇ ਅੱਡੋ ਅੱਡੀ ਦੇਖੋ ਅਸੀਂ ਜਥੇਬੰਦੀਆਂ ਦੇ ਕੋਈ ਸਿਸਟਮ ਹੁੰਦੇ ਆ। ਸਾਡਾ ਜਿਹੜਾ ਅੱਜ ਦਾ ਇਹ ਸੀਗਾ ਪ੍ਰੋਗਰਾਮ, ਅਸੀਂ ਜਿਹੜਾ ਸਾਡਾ ਜਿਵੇਂ ਮੈਂ ਪੰਜਾਬ ਕਿਸਾਨ ਯੂਨੀਅਨ ਦਾ ਆਗੂ ਹਾਂ, ਸਾਡੀ ਡਿਊਟੀ ਹੁੰਦੀ ਆ ਵੀ ਅਸੀਂ ਜਦੋਂ ਉਸ ਜਿੱਥੇ ਬੈਠੇ ਆ ਫਿਰ ਅਸੀਂ ਮੁੜ ਕੇ ਥਾਣਿਆਂ ਠੂਣਿਆਂ ਜਾਂਦੇ ਨਹੀਂ। ਚੱਲ ਸਾਡਾ ਉਹਦੇ ਵਿੱਚ ਕੁਛ ਅਸੀਂ ਰਲ ਮਿਲ ਕੇ ਚੱਲਦੇ ਹੁੰਦੇ ਹਾਂ। ਕੁਛ ਸਾਥੀ ਉੱਥੇ ਚਲੇ ਗਏ, ਉਹਨਾਂ ਦਾ ਐਲਾਨ ਆ ਜਿਹੜਾ ਅਸੀਂ ਸਰ ਮੱਥੇ ਮੰਨਦੇ ਹਾਂ ਵੀ ਹੁਣ ਉਹ ਚਾਰ ਵਜੇ ਰੋਡ ਬਲੌਕ ਕੀਤਾ, ਫੇਰ ਦੁਬਾਰਾ ਦੂਜਾ ਵੀ ਕਰਤਾ। ਇਹ ਕਰਿਆ ਕਿਉਂ ਆ ਪ੍ਰਸ਼ਾਸਨ ਦਾ? ਮੈਨੂੰ ਐਂ ਲੱਗਿਆ ਵੀ ਐਸਐਸਪੀ ਸਾਹਿਬ ਦਾ ਰੋਲ ਵੀ ਕਿ ਨਹੀਂ, ਜਿੰਨਾ ਐਡਾ ਵੱਡਾ ਤੜਕਿਓਂ ਦਾ ਐਡਾ ਵੱਡਾ ਇਕੱਠ ਆ। ਦੂਜਾ ਤੁਹਾਡੀ ਮਸਲੇ ਹੁੰਦੇ ਜੀ, ਦੇਖੋ ਅਸੀਂ ਹਰ ਰੋਜ਼ ਖੇਤੀ ਮਸਲਿਆਂ ਤੇ, ਮਜ਼ਦੂਰਾਂ ਦੀਆਂ ਮੰਗਾਂ ਤੇ ਲੜਦੇ ਹਾਂ, ਵਿਸ਼ੇ ਹੋਰ ਹੁੰਦੇ ਆ। ਇਹ ਇੰਨਾ ਸੰਵੇਦਨਸ਼ੀਲ ਮਸਲਾ ਲੋਕਾਂ ਨੂੰ ਵੀ ਹਰੇਕ ਨੂੰ ਐਂ ਲੱਗਦਾ ਜਿਵੇਂ ਮੇਰੀ ਧੀ ਨਾਲ ਵਾਪਰਿਆ ਹੁੰਦਾ ਵੀ ਸਰਕਾਰ ਨੇ ਇਹਦੇ 'ਚ ਜਿਹੜਾ ਉਹਦਾ ਬਣਦਾ ਰੋਲ ਸੀ। ਕੁੜੀਆਂ ਦੇ ਮਾਮਲੇ 'ਚ ਅਸੀਂ ਇਹ ਦੇਖੋ ਉੱਨੀ ਤੋਂ ਵੀਹ ਸਾਲ ਦੀ ਬੇਟੀ ਮਾਰੀ ਗਈ, ਉਹਨਾਂ ਕੋਲੇ ਕਿਹੜਾ ਕਿੱਲਾ ਪੈਲੀ ਦਾ ਸੀ ਉਹ ਵੀ ਦੇਤਾ। ਸਾਨੂੰ ਤਾਂ ਐਂ ਲੱਗ ਰਿਹਾ ਵੀ ਹੁਣ ਵੀ ਇਹ ਸਾਡਾ ਸਮਾਜ ਕਿੱਧਰ ਨੂੰ ਤੁਰਿਆ ਗਿਆ ਵੀ ਉਹਦੇ ਕਰਕੇ ਵੀ ਇਹ ਮਾਮਲਾ ਹੋਰ ਤਰ੍ਹਾਂ ਦਾ, ਇਹਦਾ ਕਰਕੇ ਵੀ ਜਿਹੜੀ ਜੇ ਅਸੀਂ ਜਜ਼ਬਾਤਾਂ ਦੀਆਂ ਕਦਰ ਕਰੀਏ ਲੋਕਾਂ ਦੀਆਂ ਤੇ ਹੋਰ ਮਸਲੇ ਆ। ਦੇਖੋ ਅਸੀਂ ਮੰਗਾਂ ਤੇ ਹਰ ਰੋਜ਼ ਲੜਦੇ ਹੀ ਰਹਿੰਦੇ ਆ, ਉਹਦੇ ਤੇ ਸਾਨੂੰ ਵੀ ਇੰਨਾ ਗੁੱਸਾ ਨਹੀਂ ਆਉਂਦਾ ਵੀ ਸਰਕਾਰਾਂ ਨਾਲ ਕੋਈ ਚੱਲਦਾ ਰਹਿੰਦਾ। ਪਰ ਜਿਹੜਾ ਇਹ ਮਸਲਾ, ਇਹਦੇ ਬਾਰੇ ਸਰਕਾਰ ਭੁਲੇਖੇ 'ਚ ਰਹੇ ਜਾਂ ਐਸਐਸਪੀ ਬਰਨਾਲਾ ਜਾਂ ਇਹਨਾਂ ਦਾ ਕੋਈ ਡੀਜੀਪੀ ਸਾਹਿਬ ਤੱਕ ਇਸ ਮਸਲੇ ਦੀ ਤਾਂ ਗੱਲ ਗਈ ਵੀ ਹੋਊਗੀ ਕਿ ਮਸਲਾ ਬਹੁਤ ਹੋਰ ਤਰ੍ਹਾਂ ਦਾ ਹੋ ਗਿਆ। ਅਸੀਂ ਹੁਣ ਫੇਰ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਗੱਲ ਕੋਈ ਬਾਹਲੀ ਨਹੀਂ ਗੀ। ਦੇਖੋ ਜੇ ਤੁਸੀਂ ਕਹਿੰਦੇ ਵੀ ਚਾਰ ਮੁਲਜ਼ਮ ਆ, ਉਹਨਾਂ 'ਚੋਂ ਤਿੰਨ ਫੜ ਲਏ, ਚੌਥੀ ਲੜਕੀ ਹਲੇ ਗ੍ਰਿਫਤਾਰ ਨਹੀਂ ਕਰੀ। ਸਾਡਾ ਉਸ ਪਰਿਵਾਰ ਨਾਲ ਕੋਈ ਰੌਲਾ ਨਹੀਂ ਸੀ ਜਾਂ ਜਿਵੇਂ ਕਹਿ ਦਿੰਦੇ ਆ, ਪਰ ਇਹ ਜ਼ਰੂਰ ਆ ਵੀ ਜਿਹੜਾ ਅਨਿਆਂ ਹੋਇਆ ਉਹਦੇ ਖਿਲਾਫ ਪੁਲਿਸ ਆਪਦੀ ਡਿਊਟੀ ਕਰਕੇ ਫ੍ਰੀ ਹੋਵੇ। ਉਹ ਤੋਂ ਬਾਅਦ ਜਿਹੜੀਆਂ ਇਨਕੁਆਰੀਆਂ ਲੱਗਣਗੀਆਂ ਹੁਣ ਉਹ ਵੱਖਰਾ ਵਿਸ਼ਾ। ਸੋ ਅਸੀਂ ਜਿਹੜਾ ਅੱਜ ਦਾ ਇਕੱਠ ਆ, ਇਹ ਇਹ ਗੱਲ ਕੋਈ ਹਿੱਲਣ ਹੁੱਲਣ ਵਾਲੀ ਹੈ ਨਹੀਂ। ਜੇ ਪ੍ਰਸ਼ਾਸਨ ਦੇ ਕਿਸੇ ਤਰ੍ਹਾਂ ਦਾ ਜੇ ਉਹ ਬਲ ਦਾ ਪ੍ਰਯੋਗ ਕਰ ਲਾ, ਉਹਦੇ ਲਈ ਵੀ ਤਿਆਰ ਆ, ਕਿਉਂਕਿ ਇਹ ਸਾਰੇ ਕੋਈ ਆਮ ਆਮ ਸਧਾਰਨ ਲੋਕ ਨਹੀਂ, ਜਥੇਬੰਦੀਆਂ ਦੇ ਆਗੂ ਜਿਹੜੇ ਸਾਰਿਆਂ ਘੋਲਾਂ 'ਚ ਦੀ ਲੰਘੇ ਆ। ਦੂਜੀ ਗੱਲ, ਲੱਖਾ ਪਿੰਡ ਦੇ ਵਿੱਚ ਤਕਰੀਬਨ ਸਾਰਾ ਪਿੰਡ, ਜਿਹੜੇ ਪਿੰਡ ਦੀ ਬੇਟੀ ਆ, ਉਹਦੇ 'ਚ ਕੋਈ ਪਾਰਟੀ ਦਾ ਨਹੀਂ ਉਹਨਾਂ ਨੇ ਮੁੱਖ ਰੱਖਿਆ। ਸਾਰੀਆਂ ਹੀ ਧਿਰਾਂ ਜਿਹੜੀਆਂ ਉਹ ਸਾਰੇ ਪਿੰਡ ਦੀਆਂ ਉਹ ਇੱਥੇ ਹਾਜ਼ਰ ਆ। ਕੱਲਾ ਲੱਖਾ ਪਿੰਡ ਦੀ ਇੰਨੀ ਸਮਰੱਥਾ ਵੀ ਉਹ ਧਰਨੇ ਨੂੰ ਚਲਾ ਸਕਦਾ। ਸੋ ਅਸੀਂ ਤਾਂ ਆਪਣੀ ਇਹੀ ਗੱਲ ਕਹਾਂਗੇ, ਪ੍ਰਸ਼ਾਸਨ ਗੱਲ ਨੂੰ ਨਾ ਲਮਕਾਵੇ। ਚੰਗੀ ਗੱਲ ਆ ਜੇ ਉਹ ਲੜਕੀ ਨੂੰ ਗ੍ਰਿਫਤਾਰ ਕਰ ਲਈ ਕੇ ਇੱਥੇ ਸੁਨੇਹਾ ਆ ਜਾਊਗਾ, ਅਸੀਂ ਤਾਂ ਉਦੋਂ ਹੀ ਚਲੇ ਜਾਣਾ। ਸਾਡਾ ਕਿਹੜਾ ਕੋਈ ਇੱਥੇ ਰਹਿਣ ਦਾ ਕੋਈ ਜ਼ਰੂਰੀ ਆ, ਸਾਡੇ ਲਈ ਰਾਤ ਰਹਿਣਾ ਵੀ ਕੋਈ ਜ਼ਰੂਰੀ ਨਹੀਂ, ਫਿਰ ਇਹ ਚੱਲੂਗਾ ਜਿੰਨਾ ਚਿਰ ਚੱਲਦਾ ਇਹ।
ਮ੍ਰਿਤਕ ਲੜਕੀ ਦਾ ਸੰਸਕਾਰ ਕਰ ਦਿੱਤਾ ਜਾਂ ਅਜੇ ਬਾਕੀ ਹੈ ਜੀ?
ਨਹੀਂ ਜੀ, ਮ੍ਰਿਤਕ ਲੜਕੀ ਦਾ ਸੰਸਕਾਰ ਹੀ ਉਦੋਂ ਹੋਣਾ ਜਦੋਂ ਗ੍ਰਿਫਤਾਰੀ ਹੋਊਗੀ ਸਾਰੇ ਦੋਸ਼ੀਆਂ ਦੀ। ਉਹਦੇ ਲਈ ਗੱਲ ਉੱਥੇ ਅੜੀ ਖੜੀ ਆ ਕਿ ਪੋਸਟਮਾਰਟਮ ਹੋਊਗਾ, ਉਹਦੀ ਡੈੱਡ ਬਾਡੀ ਦੇਹ ਸੰਭਾਲ ਕਰ ਮਾਣੂਕੇ 'ਚ ਪਈ ਆ। ਅਸੀਂ ਸਾਡਾ ਫੈਸਲਾ ਹੀ ਇਹ ਆ ਵੀ ਜਿੰਨਾ ਚਿਰ ਚਾਰਾਂ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਲੜਕੀ ਦਾ ਸੰਸਕਾਰ ਨਹੀਂ ਕੀਤਾ ਜਾਵੇ। ਹੁਣ ਸਰਕਾਰ ਦੇ ਗੇਮ ਪਾੜੇ 'ਚ ਕਿੰਨਾ ਕੁ ਚਿਰ ਆਉਂਦੀ ਆ। ਅਸੀਂ ਫੇਰ ਦੁਬਾਰਾ ਸਰਕਾਰ ਨੂੰ ਇਹ ਕਹਿੰਦੇ ਆ, ਇਹਨੂੰ ਸਰਕਾਰ ਸਾਡੀ ਕਮਜ਼ੋਰੀ ਨਾ ਸਮਝੇ, ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਸਾਡੀ ਕਮਜ਼ੋਰੀ ਨਾ ਸਮਝੇ। ਅਸੀਂ ਕਹਿੰਦੇ ਨੇ ਕਿੰਨਾ ਕੁ ਵਧਾਉਣਾ ਇਹ ਤਾਂ ਹੁਣ ਇਹਦੀ ਮਰਜ਼ੀ ਆ, ਨਹੀਂ ਤਾਂ ਚਾਹੇ ਕੰਮ ਸ਼ੁਰੂ ਆ, ਜਦੋਂ ਮਰਜ਼ੀ ਲੜਕੀ ਨੂੰ ਗ੍ਰਿਫਤਾਰ ਕਰ ਲੈਣ, ਉਸ ਤੋਂ ਬਾਅਦ ਇਹ ਧਰਨਾ ਚੱਕ ਲਿਆ ਜਾਵੇ।
ਅਸਾਂ ਇੱਥੇ ਇਹ ਗੱਲ ਕਹਿਣੀ ਸੀ ਹੁਣ ਜ਼ਰੂਰੀ ਸਮਝਿਆ, ਜਿਵੇਂ ਕਿ ਆਪਾਂ ਦੇਖਿਆ ਕਿ ਅੱਤ ਦੀ ਗਰਮੀ ਹੈ, ਇਸ ਵਾਰ ਤਪਦਾ ਰੋਡ ਹੈ, ਅੱਜ ਧੀ ਵੀ ਚਲੀ ਗਈ ਔਰ ਉਹਦੇ ਇਨਸਾਫ ਦੇ ਲਈ ਰੋਡਾਂ ਤੇ ਵੀ ਮਾਂ ਪਿਓ ਰੁਲਦਾ ਗਿਆ ਸੀ। ਕੀ ਕਹੋ?
ਇਹ ਦੇਖੋ ਜੀ, ਜਦੋਂ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਜਦੋਂ ਇਹ ਘੋਲ ਸਾਈਡ ਨਾਲ ਹੀ ਲੜੇ ਜਾਂਦੇ ਆ, ਗਰਮੀ ਬਹੁਤ ਜ਼ਿਆਦਾ, ਦੇਖੋ ਮੈਂ ਵੀ ਪੇਸ਼ੈਂਟ ਆ, ਪਰ ਉਹ ਗਰਮੀਆਂ ਗੁਰਮੀਆਂ ਫਿਰ ਉਦੋਂ ਜਨੂਨ ਦੇ ਵਿੱਚ ਗਰਮੀ ਲੱਗਦੀ ਵੀ ਨਹੀਂ। ਇਹਦਾ ਕਰਕੇ ਵੀ ਅੱਜ ਇੱਕ ਦੋ ਬੰਦੇ ਨੂੰ ਕੱਲ੍ਹ ਪਿਛਲੇ ਕੱਲ੍ਹ ਬੱਚੀ ਇੱਕ ਬੇਹੋਸ਼ ਹੋ ਗਈ ਸੀ, ਗਰਮੀ ਬਹੁਤ ਸੀ। ਅੱਜ ਫੇਰ ਉੱਥੇ ਸਮੱਸਿਆ ਆਈ ਇੱਕ ਦੋ ਬੰਦਿਆਂ ਨੂੰ, ਪਰ ਉਹ ਗਰਮੀ ਇਹਨਾਂ ਦਿਨਾਂ ਦੇ ਵਿੱਚ ਜਦੋਂ ਜਿਸੇ ਤੁਸੀਂ ਕਿਸੇ ਚੀਜ਼ ਦੇ ਵਿੱਚ ਜਨੂਨ ਨਾ ਲੱਗੇ ਹੋਰ ਗਰਮੀ ਲੱਗਦੀ ਵੀ ਨਹੀਂ ਹੈ। ਗਰਮੀ ਹੈਗੀ ਕੋਈ ਗੱਲ ਨਹੀਂ, ਤਾਂ ਕਿ ਗਰਮੀ ਆ ਸਰਦੀ ਇੱਥੇ ਰਹਾਂਗੇ।
ਅਸਾਂ ਜਥੇਬੰਦੀ ਵੱਲੋਂ ਜਿਹੜਾ ਧਰਨਾ ਗਾ ਸ਼ਾਂਤਮਈ ਨਾਲ ਕੀਤਾ ਜਾ ਰਿਹਾ ਜੀ?
ਬਿਲਕੁਲ ਸ਼ਾਂਤਮਈ ਨਾ, ਸਗੋਂ ਜੇ ਸਾਡੇ ਧਰਨੇ 'ਚ ਅਸੀਂ ਇੱਥੇ ਜਿਹੜੇ ਧਰਨਾਕਾਰੀ ਉਹਨਾਂ ਨੌਜਵਾਨਾਂ ਨੂੰ ਹੋਰ ਲੋਕਾਂ ਨੂੰ ਵੀ ਨਮਰਤਾ ਸਹਿਤ ਬੇਨਤੀ ਕਰਾਂਗੇ, ਪੁਲਿਸ ਪ੍ਰਸ਼ਾਸਨ ਦੀ ਜਾਂ ਸਰਕਾਰਾਂ ਦੀ ਹੁੰਦੀ ਹੈ ਵੀ ਇਸ ਪੁਰਅਮਨ ਚੱਲ ਰਹੇ ਧਰਨੇ ਦੇ ਵਿੱਚ ਕੋਈ ਗੜਬੜ ਕਰਾਉਣ ਦੀ ਕੋਸ਼ਿਸ਼ ਕਰਨ। ਸਾਡੇ ਜਥੇਬੰਦੀਆਂ ਵੱਲੋਂ ਇਹ ਫੈਸਲਾ ਵੀ ਕਿਸੇ ਨੂੰ ਵੀ ਹੁੱਲੜਬਾਜ਼ੀ ਨਹੀਂ ਕਰਨੀ, ਕਿਸੇ ਨਾਲ ਵੀ ਕੰਮ ਕਿਸੇ ਤਰ੍ਹਾਂ ਦਾ ਵੀ ਨਹੀਂ ਕਰਨਾ। ਜੇ ਕੁਛ ਹੋਊਗਾ ਤਾਂ ਮਗਰ ਇਹਦੇ ਮਗਰ ਕੋਈ ਹੋਰ ਹੋਊਗਾ ਨਹੀਂ। ਸਾਡੇ ਜਿੰਨੇ ਧਰਨਾਕਾਰੀ ਉਹ ਬਿਲਕੁਲ ਸਾਡੇ ਚਾਹੇ ਇੱਥੇ ਆ ਕੇ ਪੁਲਿਸ ਆਪਣਾ ਬਲ ਪ੍ਰਯੋਗ ਕਰ ਲੇ, ਕੁਛ ਵੀ ਕਰ ਲੇ, ਅਸੀਂ ਬਿਲਕੁਲ ਸ਼ਾਂਤ ਰਹਿ ਕੇ ਬੈਠਣਾ।